ਇਹ ਗੱਲ ਚੱਲਣ ਦੀ ਸੀ, ਸੱਚ ਦਾ ਪਿਆਲਾ ਬਾਬੇ ਨਾਨਕ ਨੇ ਵੰਡਿਆ। ਟੁੱਟੇ ਹੋਏ ਲੋਕਾਂ ਨੂੰ ਜਾ ਜਾ ਕੇ ਬਾਹੋਂ ਫੜ ਕੇ ਮੋੜਿਆ ਕੁਰੀਤੀਆਂ ਤੋਂ। ਆਖੋ ਸਤਨਾਮ। ਨੂਰ ਸ਼ਾਹ ਜਾਦੂਗਰਨੀ ਆ, ਜਿਹੜੇ ਕਈ ਟੂਣੇ ਟਪਾਣੇ ਜੇ ਕਰਦੇ ਨਾ, ਧਾਗੇ ਤਵੀਤ, ਬੋਲੋ ਵਾਹਿਗੁਰੂ। ਆਪਾਂ ਨੂੰ ਸਾਰਾ ਪੂਰਾ ਪਤਾ, ਆਪਣੀ ਪੀ ਐਚ ਡੀ ਇਹਨਾਂ ਕੰਮਾਂ ਤੇ ਜਾਂਦੇ ਸਾਰੇ ਆਪਾਂ ਨਾ। ਤੇ ਜਿਹੜੇ ਕਹਿੰਦੇ ਵੀ ਤੇਰੀ ਮਿੱਟੀ ਚੁੱਕੀ ਆ ਤੇ ਤੇਰੇ ਤੇ ਪਿੱਛੇ ਕੋਈ ਰੂਹ ਲੱਗੀ, ਆਖੋ ਸਤਨਾਮ। ਤੇਰੇ ਕਾਰਜ ਬੰਨੇ ਹੋਏ, ਤੈਨੂੰ ਬੰਧਨ ਪਾਏ, ਉਹ ਕੋਈ ਜਿੰਦਰੇ ਰੱਖਦਾ ਫਿਰਦਾ, ਕੋਈ ਵਿਚਾਰਾ ਕੀੜਿਆਂ ਕੋ ਜਾਂਦਾ। ਬੜੀ ਡੂੰਘੀ ਗਿਆਨ ਦੀ ਗੱਲ ਹੈ। ਮੇਰੇ ਸਤਿਗੁਰੂ ਮਹਾਰਾਜ ਜੀ ਉਸ ਉਸ ਜਾਦੂਗਰਨੀ ਕੋ ਗਏ। ਮੈਨੂੰ ਨਹੀਂ ਪਤਾ ਅੱਜ ਕੋਈ ਜਾਦੂਗਰ ਹੈਗਾ ਜਾਂ ਨਹੀਂ, ਪਰ ਇਤਿਹਾਸ ਕਹਿੰਦਾ ਉਹ ਸੱਚੀ ਕਲਾ ਦੀ ਮਾਲਕ ਸੀ ਬਾਬਾ ਜੀ। ਉਹਦੇ ਕੋਈ ਇੰਨਾ ਵੱਡਾ ਮੰਤਰ ਕਮਾਏ ਸੀ ਉਹਨੇ, ਮੰਤਰਾਂ ਦੀ ਸ਼ਕਤੀ ਨਾਲ ਜੋ ਜ਼ਿਕਰ ਆਉਂਦਾ ਹੈ ਗੁਰ ਇਤਿਹਾਸ ਦੇ ਵਿੱਚ ਕਿ ਭਾਈ ਮਰਦਾਨੇ ਨੂੰ ਬੰਧਨ ਪਾਤਾ। ਬੋਲੋ ਵਾਹਿਗੁਰੂ। ਜੇ ਕਹੀਏ ਨਾ ਇਹ ਚੀਜ਼ਾਂ ਹੁੰਦੀਆਂ ਨਹੀਂ, ਸਭ ਕੁਝ ਹੈਗਾ, ਪਰ ਤੁਹਾਡੇ ਗੁਰੂ ਵਰਗਾ ਕੋਈ ਨਹੀਂ ਹੈਗਾ। ਇੰਨੀ ਗੱਲ ਦਿਲ ਤੇ ਰੱਖ ਲਿਓ। ਭੂਤ ਚੜੇਲ ਜੋ ਟੂਣੇ ਟਪਾਣੇ ਸਭ ਕੁਝ ਜਿਹਦਾ ਨਾਂ ਹੈਗਾ ਉਹ ਹੈਗਾ ਏ, ਪਰ ਇਹ ਵੀ ਗੱਲ ਨਾਲ ਕਹਿ ਦਿਓ ਤੁਹਾਡੇ ਗੁਰੂ ਵਰਗਾ ਕੋਈ ਨਹੀਂ ਹੈਗਾ। ਮਹਾਰਾਜ ਸਾਹਿਬ ਨੇ ਕੌਤਕ ਕੀਤਾ ਉਸ ਬੀਬੀ ਨੇ ਜਦੋਂ ਭਾਈ ਸਾਹਿਬ ਨੂੰ ਬੰਧਨ ਚ ਬੰਧਿਆ। ਮੇਰੇ ਹਜ਼ੂਰ ਉੱਥੇ ਗਏ, ਕਹਿੰਦੇ ਧੀਏ ਪੁੱਤ ਵੇ ਇੱਥੇ ਸਾਡਾ ਰਬਾਬੀ ਆਇਆ। ਕਹਿੰਦੇ ਕੋਈ ਨਹੀਂ ਆਇਆ ਹੋਇਆ। ਕਹਿੰਦੇ ਨਹੀਂ ਆਇਆ ਹੈ। ਜੋ ਸਾਖੀਕਾਰ ਲਿਖਦਾ, ਬੰਧਨ ਚ ਬੱਧੇ ਮਰਦਾਨੇ ਵੱਲ ਇਸ਼ਾਰਾ ਕੀਤਾ, ਕਹਿਣ ਲੱਗੇ ਉਹ ਕੌਣ ਹੈ? ਫਿਰ ਮਹਾਰਾਜ ਨੇ ਸਰੂਪ ਵੀ ਬਖਸ਼ਿਆ। katha ਲੰਬੇਰੀ ਹੋ ਜਾਣੀ, ਸਿਰਫ ਟੂਕ ਮਾਤਰ ਮੈਂ ਗੁਰੂ ਦੀ ਮਹਿਮਾ ਕਰਾਂ ਸ਼ਬਦ ਚੋਂ। ਮੇਰੇ ਸਤਿਗੁਰਾਂ ਨੇ ਫਿਰ ਉਹਨਾਂ ਨੂੰ ਵੀ ਉਸੇ ਰੂਪ 'ਚ ਹੀ ਸਵਾਰਿਆ। ਸਿਰ ਤੇ ਘੜੇ ਰੱਖੇ ਤੇ ਉੱਥੇ ਹੀ ਜੁੜ ਗਏ। ਉਹ ਲਾਉਣ ਤੇ ਲੱਥਣ ਨਾ। ਮੇਰੇ ਪਾਤਸ਼ਾਹ ਮਹਾਰਾਜ ਨੇ ਫਿਰ ਆਖਿਆ ਆਪਣੀ ਗਲਤੀ ਮਹਿਸੂਸ ਕਰੋ, ਸੱਤ ਵਚਨ ਕਹੋ ਜੋ ਕਵਾਂਗੇ। ਕਹਿਣ ਲੱਗੇ ਬਾਪੂ ਦੱਸ ਕਰਨਾ ਕੀ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਕਰਨਾ ਇਹ ਹੈ, ਜੇ ਰੱਬ ਨੇ ਤੁਹਾਨੂੰ ਕਲਾ ਦਿੱਤੀ ਨਾ, ਤੁਹਾਨੂੰ ਮੰਤਰ ਤੰਤਰ ਦਿੱਤੇ ਆ, ਤੇ ਕਿਸੇ ਦਾ ਬੁਰਾ ਕਰੋ ਨਾ, ਭਲਾ ਕਰੋ। ਆਖੋ ਸਤਨਾਮ। ਇਹ ਜਾਦੂ ਟੂਣੇ ਨਾਲ ਨਾ ਕਿਸੇ ਦਾ ਕੰਮ ਵਿਗਾੜੀ ਦਾ ਨਹੀਂ ਹੁੰਦਾ। ਪਿੱਛੇ ਜੇ ਸਾਡੇ ਖਬਰ ਆਈ ਵੀਰ ਜੀ, ਸਿਆਣੇ ਕੋ ਕੋਈ ਬੀਬੀ ਗਈ, ਉਹਦੇ ਬੱਚਾ ਨਹੀਂ ਸੀ ਹੈਗਾ, ਪੰਜ ਸੱਤ ਸਾਲ ਹੋ ਗਏ, ਤੇ ਉਹ ਇਹੋ ਜਿਹਾ ਨਖਾਫਣਾ ਗਾੜੀ, ਉਹਨੇ ਕੀ ਕਹਿਤਾ, ਕਹਿੰਦੇ ਤੈਨੂੰ ਬਲੀ ਦੇਣੀ ਪੈਣੀ, ਬਲੀ। ਕਿੱਡਾ ਵੱਡਾ ਪ੍ਰਕਾਸ਼ ਮਹਾਰਾਜ ਦਾ, ਆਪਾਂ ਦਿਨੇ ਰਾਤ ਤੜਫਣ ਦਾ, ਕੱਲਾ ਮੱਥਾ ਹੀ ਟੇਕੀ ਜਾਂਦੇ। ਜੇ ਆਨੰਦਪੁਰ ਬੱਚਿਆਂ ਨੂੰ ਕੁੱਟ ਪਈ, ਬਦਨਾਮੀ ਹੋਈ ਨਿਸ਼ਾਨ ਸਾਹਿਬ ਦੀ ਫੋਟੋ ਦੀ, ਤੇ ਅਸੀਂ ਆਪ ਕਰਾਈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਸਾਡੇ ਗੁਰੂ ਨੇ ਸਾਨੂੰ ਆਖਿਆ ਤੁਸੀਂ ਅੰਦਰ ਸਿੱਖੀ ਧਾਰੋ, ਆਖੋ ਵਾਹਿਗੁਰੂ। ਤੁਸੀਂ ਸਿਰ ਤੇ ਨਿਸ਼ਾਨ ਲਾਓ ਨਾ, ਪੱਗ ਦਮਾਲਾ ਬੰਨੋ, ਖੰਡਾ ਲਾਓ, ਚੱਕਰ ਲਾਓ, ਆ ਗੁਰੂ ਦਾ ਨਿਸ਼ਾਨ ਦਾੜਾ ਪ੍ਰਕਾਸ਼ ਕਰੋ, ਬਾਣੀ ਕੰਠ ਕਰੋ, ਫਿਰ ਕੋਈ ਬਦਨਾਮੀ ਪਹਿਲੀ ਗੱਲ ਤੇ ਕਰਦਾ ਨਹੀਂ, ਤੇ ਜੇ ਕੋਈ ਕਰ ਗਿਆ ਤੇ ਤੁਹਾਡੇ ਅੱਗੇ ਅੜਦਾ ਨਹੀਂ। ਆਖੋ ਸਤਨਾਮ।
ਗੱਲ ਆ ਵੀ ਆਪੇ ਤੇ ਪੜ੍ਹੀ ਜਾਂਦੇ, ਸਤਿਗੁਰੂ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ। ਤੇ ਜਿਹੜੇ ਕੁੱਤੇ ਦੇ ਝੋਟੇ ਦੇ ਕੱਟੇ ਦੇ ਗਲ 'ਚ ਸੰਗਲ ਹੋਵੇ ਖੁੱਲ ਜੇ ਤੇ ਲੋਕੀ ਕਹਿੰਦੇ ਕਿਸੇ ਦਾ ਖੁੱਲਿਆ, ਪਤਾ ਨਹੀਂ ਭਾਊ ਕਿਹਦਾ ਵਾ, ਅਲੌਸਮੈਂਟ ਕਰਾਓ। ਤੇ ਜਿਹੜਾ ਵਾਰਾ ਵਾ ਅਗਲੇ ਲੱਕ ਤੋੜ ਦਿੰਦੇ ਮਾਰ ਮਾਰ ਕੇ ਡਾਂਗਾ। ਕੀੜੇ ਪਏ ਹੋਏ ਵਾਰਾ ਕੁੱਤਿਆਂ ਪਸ਼ੂਆਂ ਦੇ, ਕੋਈ ਸਾਫ਼ ਕਰਦਾ? ਜਿਹੜਾ ਤੁਸੀਂ ਘਰੇ ਪਸ਼ੂ ਰੱਖਿਆ ਦੁੱਧ ਦਿੰਦਾ ਜਾਂ ਕੁੱਤਾ ਰੱਖਿਆ, ਉਹਨੂੰ ਕਿਤੇ ਬੁਖਾਰ ਵੀ ਚੜ੍ਹ ਜੇ ਤੇ ਲੋਕੀ ਹਸਪਤਾਲਾਂ 'ਚ ਕੁੱਤੇ ਦਾਖਲ ਕਰਾਉਂਦੇ ਵੇਖੇ ਵੇ। ਕਿਉਂ? ਮਾਲਕ ਆ ਨਾ। ਤੇ ਜਦੋਂ ਅਸੀਂ ਆਪਣੇ ਮਾਲਕ ਨੂੰ ਛੱਡਤਾ, ਮਾਲਕ ਦੇ ਨਾਲੋਂ ਰਿਸ਼ਤੇ ਹੀ ਤੋੜ ਲਏ, ਤੇ ਫਿਰ ਕੁੱਟ ਤੇ ਖਾਵਾਂਗੇ ਹੀ ਨਾ। ਆਖੋ ਸਤਨਾਮ। ਇਹ ਤੇ ਗੱਲ ਸੱਚੀ ਹੈ ਨਾ। ਦੀਪ ਸਿੱਧੂ ਵੀ ਉਹਦੀ ਸਪੀਚ ਮੈਂ ਸੁਣਿਆ, ਉਹਨੇ ਵੀ ਕਿਹਾ, ਕਹਿੰਦਾ ਅਜੇ ਬੜਾ ਕੁਝ ਹੋਣਾ। ਉਹ ਭਾਵੇਂ ਅੱਜ ਦੁਨੀਆ ਤੇ ਨਹੀਂ, ਉਹ ਮੈਂ ਕਹਿੰਦਾ ਲੋਕੀ ਬ੍ਰਹਮ ਗਿਆਨੀਆਂ ਦੀ ਗੱਲ ਸੁਣਾਉਂਦੇ, ਭਾਵੇਂ ਉਹਦੀ ਦਾੜ੍ਹੀ ਕੱਟੀ, ਮੈਨੂੰ ਮਾਫੀ ਦੇ ਦਿਓ, ਲਾਈਵ ਚੱਲਦਾ, ਗੱਲ ਵੱਡੀ ਕਹਿਣ ਲੱਗਾ, ਭਾਵੇਂ ਉਹ ਸਿੱਖੀ 'ਚ ਸੰਪੂਰਨ ਨਹੀਂ ਹੈ ਤੇ ਇਦਾਂ ਲੱਗਦਾ ਜਿਵੇਂ ਉਹ ਵੀ ਕੋਈ ਬ੍ਰਹਮ ਗਿਆਨੀ ਹੈ। ਔਰ ਜੋ ਜੋ ਉਹਦੀ ਜੀਭ ਚੋਂ ਨਿਕਲਿਆ ਬਿਲਕੁਲ ਹੋ ਰਿਹਾ, ਜੋ ਜੋ ਕਿਹਾ ਉਹਨੇ ਮਰਦ ਨੇ। ਅਣਖ ਦਾ ਜਿਉਣਾ ਤੇ ਮਰਦਾਂ ਦੀ ਮੌਤ ਦਿਨ ਥੋੜੇ, ਫੁੱਲ ਦੀ ਉਮਰ ਬੜੀ ਛੋਟੀ ਹੁੰਦੀ ਸੱਜਣੋ, ਪਰ ਜਿੰਨਾ ਚਿਰ ਰਹਿੰਦਾ ਮਹੀਨਾ ਖੰਡ ਮਹਿਕਾਂ ਵੰਡਦਾ। ਗੰਦ ਗੰਦਗੀ ਜਿਹੜੀ ਹੁੰਦੀ ਇਹਦੇ ਢੇਰ ਸਾਲਾਂ ਬੱਧੀ ਪਏ ਰਹਿੰਦੇ, ਕੋਈ ਛੇੜਦਾ ਨਹੀਂ। ਗੰਦਗੀ ਲਾਗਿਓਂ ਪਰੇ ਹੋ ਜਾਂਦੇ ਲੋਕ, ਪਤਾ ਨਾ ਗੰਦਗੀ ਗਾੜੀ ਆਖੀ ਦਾ ਗੱਡੀ ਐ ਨੂੰ ਪਾਲਾ, ਸਾਰੀ ਗੰਦਗੀ ਗੱਡੀ 'ਚ ਪ੍ਰਵੇਸ਼ ਹੋ ਜਾਣੀ, ਇੰਜਨ ਨੇ ਖਿੱਚ ਲੈਣੀ। ਆਹ ਤੇ ਜਿੱਥੇ ਕਿਤੇ ਫੁੱਲ ਖੜੇ ਹੋਣ, ਤੁਰੀ ਜਾਂਦੀ ਗੱਡੀ ਵੀ ਰੋਕ ਕੇ ਆਖੀ ਦਾ ਫੋਟੋਆਂ ਖਿੱਚ ਗਏ ਚਾਰ, ਬੜਾ ਵਧੀਆ ਮਾਹੌਲ ਹੈ। ਹੁਣ ਤੁਸੀਂ ਡਿਸਾਈਡ ਕਰੋ ਵੀ ਆਪਾਂ ਗੰਦਗੀ ਇਕੱਠੀ ਕਰਨੀ ਆ ਕਿ ਬੰਦਗੀ ਇਕੱਠੀ ਕਰਨੀ। ਤੇ ਬੰਦਗੀ ਜਿਹਨੇ ਇਕੱਠੀ ਕੀਤੀ, ਮੈਂ ਉਧਰ ਚੱਲਿਆ ਸਾਂ, ਵਹਿਣ 'ਚ ਬਹਿ ਗਿਆ। ਧੰਨ ਮੇਰੇ ਸਤਿਗੁਰੂ ਕਿਰਪਾ ਦ੍ਰਿਸ਼ਟੀ ਨਾਲ ਸੱਚ ਦਾ ਵਰਤਾਰਾ ਕਰਕੇ ਉਸ ਬੀਬੀ ਨੂੰ ਆਖਿਆ, ਛੱਡ ਮੰਤਰ ਤੰਤਰ ਕਬਰਾਂ ਮਟੀਆਂ ਦਾ ਖਹਿੜਾ, ਆ ਜਾ ਤੈਨੂੰ ਮੂਲ ਮੰਤਰ ਦਿੰਨੇ, ਲੋਕਾਂ ਦੀ ਜ਼ਿੰਦਗੀ ਵਿਗਾੜੀ ਦੀ ਨਹੀਂ ਸਵਾਰੀ ਦੀ ਹੁੰਦੀ। ਆਖੋ ਸਤਨਾਮ। ਇਹੋ ਜੀ ਸਿੱਖੀ ਦਿੱਤੀ ਜਿਹੜੀ ਬੁਰਾ ਕਰਨ ਵਾਸਤੇ ਮੰਤਰ ਪਕਾਉਂਦੀ ਸੀ, ਫਿਰ ਮਹਾਰਾਜ ਉਹਨੂੰ ਮੂਲ ਮੰਤਰ ਦੇ ਕੇ ਆਏ ਤੇ ਭਲਾ ਕਰਨਾ ਸ਼ੁਰੂ ਕਰਤਾ। ਦੂਜਾ ਪਿਆਲਾ ਸੰਤੋਖ ਦਾ, ਪੰਜ ਪਿਆਲੇ ਪੰਜ ਪੀਰਾਂ ਤੇ ਆਪ ਜੀ ਵਿਚਾਰ ਕਰ ਰਹੇ ਹੋ ਵੀ ਇਹ ਪੀਰ ਕਿਹੜੇ ਸਾਡੇ ਪੰਜ। ਪਹਿਲਾ ਪੀਰ ਗੁਰੂ ਨਾਨਕ ਸਾਹਿਬ ਸੱਚ ਦਾ ਪਿਆਲਾ ਲੈ ਕੇ ਦੁਨੀਆ ਦੇ ਕੋਨੇ-ਕੋਨੇ ਜਾ ਕੇ ਛਕਾਇਆ ਭਾਈ। ਪੰਡਤ ਆਇਆ ਧਾਗਾ ਬੰਨਣ ਹਰਦਿਆਲ ਤੇ ਉਹਨੂੰ ਵੀ ਕਹਿੰਦੇ ਆ ਛਕ ਘੋਟੇ ਇੱਕ, ਛੱਡ ਧਾਗੇ ਤੂੰ ਐਵੇਂ ਚਿੰਤਾ 'ਚ ਪਾਇਆ ਸਾਨੂੰ, ਤੂੰ ਤੈਨੂੰ ਵਧੀਆ ਧਾਗਾ ਦਿੰਨੇ ਜਿਹੜਾ ਮਰਨ ਤੋਂ ਬਾਅਦ ਹੀ ਨਹੀਂ ਲਹਿੰਦਾ। ਉਹ ਕਿਹੜਾ ਸੀ? ਸ਼ਬਦ ਦਾ ਧਾਗਾ। ਦਇਆ ਕਪਾਹ, ਬੋਲਿਆ ਕਰੋ ਬਾਣੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ, ਇਹੋ ਜਨੇਊ ਜੀ ਕਾ ਹਈ ਤਾਂ ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ।
ਇਹ ਮੇਰੀ ਭੈਣ ਨੇ ਇੰਨੀ ਕੁ ਕਿਰਪਾ ਕਰਤੀ, ਜਦੋਂ ਇਹ ਬਚਨ ਸੁਣੇ ਨਾ, ਕਹਿੰਦੀ ਵੀਰੇ ਮੈਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਸੀ। ਉਸੇ ਵੇਲੇ ਖੋਲ ਕੇ ਲਾਹ ਕੇ ਸੁੱਟਿਆ। ਮੈਂ ਕਿਹਾ ਸਾਫ਼ ਕਰ ਸਾਬਣ ਨਾਲ। ਕਿਹੜੇ ਬੰਧਨਾਂ 'ਚ ਬੱਧੇ ਪਏ? ਬੱਧੇ ਆ ਨਾ, ਸੱਚ ਦੱਸਿਓ ਇਹ ਕਿਉਂ ਬੱਧੇ ਪਏ ਆ? ਸੋਝੀ ਨਹੀਂ, ਸਮਝ ਨਹੀਂ। ਆਖੋ ਸਤਨਾਮ ਸ੍ਰੀ। ਵੈਸੇ ਤੇ ਮਹਾਰਾਜ ਜਿਹੜਾ ਅੰਮ੍ਰਿਤ ਛਕੇ ਮੇਰੀਆਂ ਭੈਣਾਂ ਬੈਠੀਆਂ ਏ, ਆ ਜਿਹੜੇ ਕੰਨ 'ਚ ਛੇਕ ਨੱਕ 'ਚ ਇਹ ਵੀ ਬੰਧਨ। ਚਲੋ ਸਮਾਂ ਪਾ ਕੇ ਅਸੀਂ ਵਿਸਰ ਗਏ ਇਤਿਹਾਸ। ਆ ਜਿਹੜੇ ਕੇਸ ਖੋਲਣੇ ਇਹ ਵੀ ਭਾਈ ਬੰਧਨ, ਜਿਹੜੇ ਅੱਧ ਨੰਗੇ ਕੱਪੜੇ ਵੀ ਲਾਈਵ ਚੱਲ ਰਿਹਾ, ਤੁਸੀਂ ਪੜ੍ਹੇ। ਇਹ ਸਾਡੇ ਹਮਲਾਵਰਾਂ ਦੇ ਬੰਧਨ ਨੇ। ਉਹ ਜਦੋਂ ਪੰਜਾਬ ਦੀ ਧਰਤੀ ਤੇ ਆਇਆ ਅਹਿਮਦ ਸ਼ਾਹ ਅਬਦਾਲੀ, ਅਠਾਰਾਂ ਹਜ਼ਾਰ ਕੁੜੀਆਂ ਬੰਨੀਆਂ ਉਹਨੇ। ਕਿੰਨੀਆਂ ਜੀ? ਅਠਾਰਾਂ ਹਜ਼ਾਰ ਲੜਕੀਆਂ ਪੱਤ ਹਿੰਦੁਸਤਾਨ ਦੀ ਬੰਨ੍ਹ ਕੇ ਚੱਲਿਆ। ਤੇ ਜਿਨ੍ਹਾਂ ਦੀਆਂ ਯਾਦਾਂ 'ਚ ਬੈਠੇ ਹੋ ਸੂਰਬੀਰ ਬਚਨ ਕੇ, ਉਹਨਾਂ ਮਰਦਾਂ ਨੇ ਤੇਗਾਂ ਚੁੱਕੀਆਂ, ਖੰਡੇ ਖੜਕਾਏ। ਤੇ ਜਦੋਂ ਉਹਨਾਂ ਇੱਜ਼ਤਾਂ ਨੂੰ ਉੱਥੋਂ ਛਡਾਇਆ ਤੇ ਕੀ ਵੇਖਿਆ? ਕਿਸੇ ਦੇ ਨੱਕ 'ਚ ਮੋਰੀ ਕਰਕੇ ਰੱਸੀ ਪਾਈ। ਨੋਟ ਕਰ ਲਿਓ ਪਲੀਜ਼। ਕਿਸੇ ਦੇ ਕੰਨ 'ਚ ਮੋਰੀ ਕਰਕੇ ਨਾ ਸਾਰਿਆਂ ਨੂੰ ਬੰਧਨਾਂ 'ਚ ਬੱਧਾ ਵੀ ਹੁਣ ਦਰਦ ਹੋਊਗੀ ਨਾ, ਵੀ ਭੱਜਣ ਨਾ, ਜਿੱਦਾਂ ਚੰਦੂ ਦੇ ਪਾਈ ਸੀ ਨਾ ਬਹਾਦਰ ਬਾਬਾ ਬਿਧੀ ਚੰਦ ਨੇ ਨੱਕ 'ਚ ਨੱਥ, ਤੇ ਛੱਤਰ ਫਿਰਦਾ ਆਉਂਦਾ ਸੀ, ਇਹਨੂੰ ਪਾਤਸ਼ਾਹ ਮਹਾਰਾਜ ਨੂੰ ਤਵੀ ਤੇ ਬਿਠਾ ਕੇ ਹੱਸਦਾ ਸੀ, ਪਾਪ ਕਮਾਵੰਦਿਆ ਤੇਰਾ। ਉਹਨਾਂ ਨੂੰ ਬੰਧਨ ਪਾਏ ਧੀਆਂ ਨੂੰ, ਕਈਆਂ ਦੇ ਕੇਸ ਖੋਲ ਕੇ ਉਹਨਾਂ ਦੇ ਕੱਪੜੇ ਉਤਾਰ ਕੇ ਕਹਿੰਦੇ ਸੀ ਸ਼ਰਾਬਾਂ ਪੀ ਕੇ ਹਾਕਮ ਨੱਚੋ ਕੁੜੀਓ, ਜੇ ਨਾ ਨੱਚੀਆਂ ਤੇ ਮਾਰੀਆਂ ਜਾਵਾਂਗੀਆਂ। ਜਿਹੜੀਆਂ ਅਣਖੀ ਸੀ ਉਹਨਾਂ ਨਹੀਂ ਕੁਝ ਕੀਤਾ, ਉਹ ਫਿਰ ਸ਼ਹੀਦ ਹੋ ਗਈਆਂ, ਕੁਰਬਾਨ ਹੋ ਗਈਆਂ। ਤੇ ਜਿਹੜੇ ਡਰ ਗਏ ਵਿਚਾਰੇ, ਹਰ ਬੰਦੇ ਦਾ ਅੰਦਰ ਨਹੀਂ ਨਾ ਹੁੰਦਾ ਇੰਨੀ ਜੋਗਾ, ਬੰਦਗੀ ਨਾਲ ਅੰਦਰ ਕਾਇਮ ਹੁੰਦਾ। ਆਖੋ ਸਤਨਾਮ। ਜੇ ਸਾਹਿਬਜ਼ਾਦੇ ਨੀਹਾਂ 'ਚ ਖੜੋ ਕੇ ਡੋਲੇ ਨਹੀਂ, ਠੰਡੇ ਬੁਰਜ 'ਚ ਵੀ ਮਾਂ ਲੈ ਕੇ ਬੈਠੀ, ਉੱਥੇ ਕੰਮ ਕੀ ਕੀਤਾ? ਕਮਾਈ। ਬੰਦਗੀ ਬੜੀ ਸੀ ਅੰਦਰ। ਜੋ ਤੋ ਪ੍ਰੇਮ ਸਿਰ ਧਰ ਤਲੀ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਸਿਰ ਦੀਜੈ। ਇਹ ਗਿਆਨ ਦੀ ਅੱਜ ਲੋੜ। ਆਪਾਂ ਸਾਰਾ ਪਰਿਵਾਰ ਬੈਠੇ, ਮੈਂ ਹੁਣੇ ਨਹੀਂ ਤੁਹਾਨੂੰ ਕਹਿੰਦਾ ਵੀ ਅੱਜ ਹੀ ਛੱਡ ਦਿਓ, ਪਰ ਥੋੜਾ ਜਿਹਾ katha ਤੇ ਗੌਰ ਕਰਿਓ ਵੀ ਸਾਡੇ ਪੁੱਤ ਨੇ, ਸਾਡੇ ਭਰਾ ਨੇ ਇਹ ਗੱਲਾਂ ਕੋਲੋਂ ਤਾਂ ਨਹੀਂ ਕਹਿਤੀਆਂ, ਵੀ ਇਹਨਾਂ 'ਚ ਕੋਈ ਤੱਤ ਵੀ ਹੈਗਾ ਕਿ ਨਹੀਂ। ਹੁਣ ਉਹਨਾਂ ਲੋਕਾਂ ਨੇ ਸਾਨੂੰ ਇਹ ਬੰਧਨ ਦਿੱਤੇ ਵੀ ਸਾਡੇ ਕੇਸ ਖੋਲੇ, ਕੱਪੜੇ ਅੱਧ ਨੰਗੇ ਕੀਤੇ, ਸਾਨੂੰ ਛੇਕ ਕਰਤਾ। ਤੇ ਜਦੋਂ ਫਿਰ ਖਾਲਸੇ ਕੋਲੇ ਉਹ ਅਠਾਰਾਂ ਹਜ਼ਾਰ ਬੱਚੀਆਂ ਆਈਆਂ ਤੇ ਉਹਨਾਂ ਨੇ ਫਿਰ ਉਹ ਨੱਕ ਚੋਂ ਕੱਢ ਕੇ ਰੱਸੀਆਂ, ਕੰਨਾਂ ਚੋਂ ਜਿਹੜੇ ਕੇਸ ਖੁੱਲੇ ਗੁੰਦ ਕੇ ਉਹਨਾਂ ਦੇ ਸਿਰ ਤੇ ਛੋਟੀ ਕੇਸ ਕੀ ਦੇ ਕੇ ਮੂੰਹ ਹੱਥ ਧਵਾ ਕੇ ਤੇ ਉਹਨਾਂ ਨੂੰ ਘਰਾਂ 'ਚ ਪਹੁੰਚਾਇਆ। ਇਹੋ ਜਿਹਾ ਮਾਣ ਦਿੱਤਾ, ਫਿਰ ਉਹਨਾਂ ਧੀਆਂ ਨੇ ਵੀ ਉਹ ਮਾਣ ਨਿਭਾਇਆ। ਆਖੋ ਸਤਨਾਮ। ਇਹ ਸਾਡੇ ਘਰ ਦਾ ਜਿਹੜਾ ਦ੍ਰਿਸ਼ ਸੀ।